ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਅੰਧ ਵਿਸ਼ਵਾਸ ਠੀਕ ਹੈ ਜਾਂ ਗਲਤ? ਬਹੁਸੰਮਤੀ ਇਸ ਖਿਆਲ ਦੀ ਹੈ ਕਿ ਅੰਧ ਵਿਸ਼ਵਾਸ ਠੀਕ ਨਹੀਂ ਹੈ। ਸੋ ਆਪਾਂ ਵਿਚਾਰ ਕਰਨਾ ਹੈ ਕਿ ਇਹ ਠੀਕ ਹੈ ਜਾਂ ਗਲਤ। ਗੁਰੂ ਸਾਹਿਬ ਸਾਨੂੰ ਵਾਰ-ਵਾਰ ਉਪਦੇਸ਼ ਦਿੰਦੇ ਹਨ ਕਿ ਜਿਹੜੇ ਸੱਚ ਨਾਲ ਰਤੇ ਹਨ, ਜਿਹੜੇ ਪੂਰਨ ਸੰਤ ਹਨ, ਉਹਨਾਂ ਨੂੰ ਲੱਭੋ। ਜਦੋਂ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿੱਚ ਵਿਚੋਲਾ ਬਣਾ ਕੇ ਕਸਵੱਟੀ ਲਾ ਹੀ ਲਈ ਤਾਂ ਧੋਖਾ ਹੋ ਹੀ ਨਹੀਂ ਸਕਦਾ। ਤਾ ਕੋ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਹਾਰੀ। ਸੋ ਜਦ ਤੱਕ ਪੂਰਨ ਸੰਤ ਜਾਂ ਹਰੀ ਦੇ ਸੰਤ ਜਾਂ ਵਡਭਾਗੀ ਸੰਤ ਨਹੀਂ ਮਿਲਦੇ, ਉਦੋਂ ਤੱਕ ਅੰਧ ਵਿਸ਼ਵਾਸ ਕਰਨਾ ਬੜੀ ਭਾਰੀ ਕਠਿਨਾਈ ਵਿੱਚ ਫਸਣਾ ਹੈ। ਪਰੰਤੂ ਜਦੋਂ ਪੂਰਨ ਸੰਤ ਦੇ ਦਰਸ਼ਨ ਹੋ ਗਏ ਤਾਂ ਫਿਰ ਅੰਧ ਵਿਸ਼ਵਾਸ ਕੀਤੇ ਤੋਂ ਬਗੈਰ ਗੱਲ ਨਹੀਂ ਬਣ ਸਕਦੀ। ਮੁਰਸ਼ਦ ਕਾਮਲ ਮੁਰੀਦ ਆਮਲ ਖੁਦਾ ਸ਼ਾਮਿਲ, ਮਤਲਬ ਗੁਰੂ ਪੂਰਾ ਮਿਲ ਜਾਵੇ, ਚੇਲਾ ਹੁਕਮ ਮੰਨਣ ਵਾਲਾ ਹੋਵੇ ਤਾਂ ਖੁਦਾ ਜਾਂ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਅੰਧ ਵਿਸ਼ਵਾਸ ਤਾਂ ਦੂਜੇ ਲਫ਼ਜ਼ਾਂ ਵਿੱਚ ਕਹਿ ਸਕਦੇ ਹਾਂ, ਪੂਰਾ ਪੂਰਾ ਸਮਰਪਣ ਹੋਣਾ ਤਾਂ ਬਹੁਤ ਹੀ ਲਾਜ਼ਮੀ ਹੈ। ਜਦੋਂ ਤੱਕ ਇੱਕ ਇਨਸਾਨ ਆਪਣੇ ਗੁਰੂ 'ਤੇ ਰਾਈ ਮਾਤਰ ਵੀ ਸ਼ੱਕ ਕਰਦਾ ਹੈ, ਉਦੋਂ ਤੱਕ ਉਹ ਕੁਝ ਹਾਸਲ ਨਹੀਂ ਕਰ ਸਕਦਾ, ਬਲਕਿ ਉਸ ਦਾ ਸਾਰਾ ਜਪ ਤਪ ਕੀਤਾ, ਸੇਵਾ ਕੀਤੀ ਨਿਸ਼ਫਲ ਹੀ ਚਲੀ ਜਾਂਦੀ ਹੈ। ਸੋ ਸ਼ੰਕਾ ਖਤਮ ਕਰਨਾ ਸਭ ਤੋਂ ਪਹਿਲਾ ਕੰਮ ਹੈ। ਸ਼ੰਕਾ ਮਨੋਂ ਮਿਟਾਏ ਕੈ ਗੁਰਸਿਰਾਂ ਗੁਰਸਿੱਖਾਂ ਦੀ ਸੇਵ ਕਰੰਦਾ। ਸਹਸਾ ਤੂਟੇ ਨਿਰਮਲ ਹੋਵੈ ਜੁਗ ਜੁਗਤ ਵਿੱਚ ਇਵ ਪਾਏ। ਅੰਤਰ ਬਾਹਰ ਏਕੋ ਵੇਖੈ ਵਿੱਚੋਂ ਭਰਮ ਚੁਕਾਏ। ਗੁਰਸਿੱਖੀ ਦਾ ਕਰਮ ਇਹੋ ਗੁਰ ਫੁਰਮਾਏ ਗੁਰਸਿੱਖ ਕਰਨਾ। ਕੁਝ ਤਾਂ ਕਹਿੰਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਅਤੇ ਦਸੇ ਗੁਰੂ ਸਾਹਿਬ ਅਤੇ ਦਸੇ ਗੁਰੂ ਸਿਰਫ ਸਾਧ ਜਾਂ ਸੰਤ ਹਨ ਅਤੇ ਅਕਾਲ ਪੁਰਖ ਕੋਈ ਹੋਰ ਹਸਤੀ ਹੈ। ਕਿੱਡਾ ਵੱਡਾ ਸ਼ੱਕ ਹੈ ਆਪਣੇ ਗੁਰੂ 'ਤੇ, ਜਦੋਂ ਕਿ ਗੁਰੂ ਸਾਹਿਬ ਆਪ ਫਰਮਾਉਂਦੇ ਹਨ, ਗੁਰ ਪਰਮੇਸ਼ਰ ਏਕੋ ਜਾਨ, ਜੋਤ ਰੂਪ ਹਰਿ ਆਪ, ਗੁਰੂ ਨਾਨਕ ਕਹਾਇਓ। ਕੁਝ ਕਹਿੰਦੇ ਹਨ ਕਿ ਕਲਗੀਧਰ ਪਾਤਸ਼ਾਹ ਕਹਿ ਦਿੱਤਾ ਤਾਂ ਨਰਕਾਂ ਨੂੰ ਜਾਵਾਂਗੇ, ਜਦੋਂ ਕਿ ਕਲਗੀਧਰ ਆਪ ਫਰਮਾਉਂਦੇ ਹਨ, ਇਹ ਬਿਧ ਕਰਤ ਤਪੱਸਿਆ ਭਇਓ, ਦੁਐ ਤੇ ਏਕ ਰੂਪ ਹੋਵੈ ਗਇਓ। ਦਸਾਂ ਪਿਤਾ ਨੇ ਪੰਜਾਂ ਪਿਆਰਿਆਂ ਦੇ ਸੀਸ ਉਤਾਰੇ ਅਤੇ ਫਿਰ ਅੰਮ੍ਰਿਤ ਦਾ ਛਿੱਟਾ ਦੇ ਕੇ ਜੀਵਤ ਕਰ ਦਿੱਤਾ। ਹੁਣ ਕਈ ਪ੍ਰਚਾਰਕ ਗੁਰੂ ਸਾਹਿਬ ਦੀ ਕਰਨੀ 'ਤੇ ਸ਼ੱਕ ਕਰਦੇ ਹੋਏ ਲੈਕਚਰ ਕਰਦੇ ਹਨ ਕਿ ਗੁਰੂ ਸਾਹਿਬ ਨੇ ਅੜ ਤੰਬੂ ਵਿੱਚ ਲਿਜਾ ਕੇ ਬੱਕਰੇ ਵੱਢੇ ਸਨ। ਅਫ਼ਸੋਸ ਹੈ ਇਹਨਾਂ ਦੀ ਸੋਚਣੀ 'ਤੇ, ਕਿੰਨਾ ਵੱਡਾ ਸ਼ੱਕ ਕਰਦੇ ਹਨ ਆਪਣੇ ਗੁਰੂ 'ਤੇ, ਜਿਨ੍ਹਾਂ ਦਾ ਪ੍ਰਚਾਰ ਕਰਨ ਦਾ ਇਹਨਾਂ ਨੇ ਜੁੰਮਾ ਚੁੱਕਿਆ ਹੈ। ਦਸਮ ਪਿਤਾ ਆਪਣੇ ਤਿਆਰ ਕੀਤੇ ਅੰਮ੍ਰਿਤ ਦੀ ਤਾਕਤ ਦੱਸ ਰਹੇ ਹਨ ਜਦ ਉਹਨਾਂ ਨੂੰ ਮੁੜ ਜੀਵਤ ਕੀਤਾ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਮਿਰਤਕ ਕੋ ਪਾਇਓ ਤਨ ਸਾਸਾ, ਬਿਸਰਤ ਆਨ ਮਿਲਾਇਆ। ਸੋ ਇੰਜ ਤਾਂ ਪੂਰੀ ਨਹੀਂ ਪੈਣੀ ਪੂਰਨ ਗੁਰੂ 'ਤੇ ਸ਼ੱਕ, ਫਿਰ ਕਿਵੇਂ ਗੁਜ਼ਾਰਾ ਹੋ ਸਕਦਾ ਹੈ? ਪਹਿਲਾਂ ਸ਼ੱਕ ਦੂਰ ਕਰ ਦੇਵੇ ਜੇ ਕੁਝ ਹਾਸਲ ਕਰਨਾ ਹੈ। ਪੂਰਨ ਵਿਸ਼ਵਾਸ ਲਿਆਉਣ ਨਾਲ ਤਾਂ ਭਾਵੇਂ ਗੁਰੂ ਅਧੂਰਾ ਹੋਵੇ ਤਾਂ ਵੀ ਪ੍ਰਾਪਤੀ ਹੋ ਸਕਦੀ ਹੈ ਅਤੇ ਫਿਰ ਉਹਨਾਂ ਦਾ ਕੀ ਹਾਲ ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਜਾਵੇ ਅਤੇ ਉਸ 'ਤੇ ਸ਼ੱਕ ਕਰਨਾ। ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾ ਮਹਿ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਂਸ ਬਜਾਈਐ ਫੂਕ। ਇੱਥੇ ਵਾਹਿਗੁਰੂ ਨਹੀਂ ਭੁਲਾਉਂਦੇ, ਬਲਕਿ ਜਗਿਆਸੂ ਆਪ ਭੁੱਲ ਆਉਂਦਾ ਹੈ। ਇੱਕ ਰਾਜਾ ਸੀ ਕਿ ਉਸ ਨੇ ਸੋਚਿਆ ਕਿ ਉਹ ਰਾਜ ਭਾਗ ਆਪਣੇ ਪੁੱਤਰ ਨੂੰ ਸੰਭਾਲ ਕੇ ਜੰਗਲਾਂ ਵਿੱਚ ਜਾ ਕੇ ਪਰਮਾਤਮਾ ਨੂੰ ਮਿਲਣ ਲਈ ਭਗਤੀ ਕਰੇ। ਸੋ ਉਸ ਨੇ ਕੁਝ ਕੁ ਕੀਮਤੀ ਸਮਾਨ ਲੈ ਲਿਆ ਜੋ ਆਪਣੇ ਗੁਰੂ ਨੂੰ ਭੇਟ ਕਰ ਸਕੇ ਅਤੇ ਜੰਗਲਾਂ ਨੂੰ ਤੁਰ ਪਿਆ। ਇੱਕ ਠੱਗ ਨੂੰ ਇਸ ਚੀਜ਼ ਦਾ ਪਤਾ ਸੀ, ਸੋ ਉਹ ਠੱਗ ਉਸ ਰਸਤੇ ਵਿੱਚ ਬੈਠ ਗਿਆ ਜਿੱਥੋਂ ਦੀ ਰਾਜੇ ਨੇ ਲੰਘਣਾ ਸੀ। ਉਸ ਨੇ ਸਾਧੂਆਂ ਵਾਲਾ ਲਿਬਾਸ ਪਹਿਨਿਆ ਹੋਇਆ ਸੀ ਅਤੇ ਅੱਖਾਂ ਬੰਦ ਕਰਕੇ ਭਗਤੀ ਕਰ ਰਿਹਾ ਸੀ। ਰਾਜੇ ਦੀ ਨਿਗਾਹ ਉਸ 'ਤੇ ਪੈ ਗਈ। ਰਾਜੇ ਨੇ ਸੋਚਿਆ, ਮੈਂ ਕਿਸੇ ਨੂੰ ਗੁਰੂ ਧਾਰਨ ਕਰਨਾ ਤਾਂ ਹੈ ਹੀ, ਕਿਉਂ ਨਾ ਇਹਨਾਂ ਨੂੰ ਗੁਰੂ ਧਾਰਨ ਕਰ ਲਵਾਂ, ਇਹ ਵੱਡੇ ਮਹਾਂਪੁਰਸ਼ ਹਨ। ਸੋ ਰਾਜੇ ਨੇ ਮੱਥਾ ਟੇਕ ਦਿੱਤਾ। ਠੱਗ ਨੇ ਅੱਖਾਂ ਖੋਲ੍ਹੀਆਂ ਤੇ ਪੁੱਛਿਆ ਕਿ ਰਾਜਨ, ਕੀ ਗੱਲ ਹੈ? ਰਾਜਾ ਬੋਲਿਆ, ਮਹਾਰਾਜ, ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਚਾਹੁੰਦਾ ਹਾਂ। ਠੱਗ ਬੋਲਿਆ, ਰਾਜਨ, ਗੁਰੂ ਧਾਰਨ ਕਰਨਾ ਸੌਖਾ ਕੰਮ ਨਹੀਂ ਹੈ। ਪਹਿਲਾਂ ਤਨ ਮਨ ਧਨ ਦੇਣਾ ਪੈਂਦਾ ਹੈ, ਫਿਰ ਹੁਕਮ ਮੰਨਣਾ ਪੈਂਦਾ ਹੈ। ਰਾਜੇ ਨੇ ਕਿਹਾ, ਜੀ ਮੈਨੂੰ ਮਨਜ਼ੂਰ ਹੈ। ਠੱਗ ਬੋਲਿਆ, ਜੋ ਕੁਝ ਤੇਰੇ ਪਾਸ ਹੈ ਉਹ ਇੱਥੇ ਰੱਖ ਦੇ। ਰਾਜਾ ਨੇ ਉਹ ਕੀਮਤੀ ਚੀਜ਼ਾਂ ਉੱਥੇ ਰੱਖ ਦਿੱਤੀਆਂ। ਹੁਣ ਠੱਗ ਨੇ ਕਿਹਾ, ਹੇ ਰਾਜਨ, ਅੱਖਾਂ ਬੰਦ ਕਰਕੇ ਚੌਂਕੜੀ ਮਾਰ ਕੇ ਜਾ ਚੌਂਕੜੀ ਮਾਰ ਕੇ ਬੈਠ ਜਾ ਅਤੇ ਜਦੋਂ ਤੱਕ ਮੈਂ ਤੈਨੂੰ ਹੁਕਮ ਨਹੀਂ ਦਿੰਦਾ, ਉਦੋਂ ਤੱਕ ਅੱਖਾਂ ਨਹੀਂ ਖੋਲ੍ਹਣੀਆਂ। ਸੋ ਰਾਜਾ ਅੱਖਾਂ ਬੰਦ ਕਰਕੇ ਬੈਠ ਗਿਆ। ਠੱਗ ਨੇ ਸਾਰਾ ਸਮਾਨ ਚੁੱਕਿਆ ਤੇ ਖਿਸਕ ਗਿਆ। ਚੌਵੀ ਘੰਟੇ ਬੀਤ ਗਏ। ਰਾਜੇ ਨੇ ਆਵਾਜ਼ ਮਾਰੀ, ਗੁਰੂ ਜੀ, ਅੱਖਾਂ ਖੋਲ੍ਹ ਲਵਾਂ? ਪਰੰਤੂ ਗੁਰੂ ਜੀ ਹੋਣ ਤਾਂ ਬੋਲਣ। ਇਸੇ ਤਰ੍ਹਾਂ ਤਿੰਨ ਦਿਨ ਅਤੇ ਤਿੰਨ ਰਾਤਾਂ ਬੀਤ ਗਈਆਂ। ਰਾਜਾ ਅੱਖਾਂ ਬੰਦ ਕਰੀ ਬੈਠਾ ਸੀ ਅਤੇ ਪੁੱਛ ਰਿਹਾ ਸੀ, ਕੋਈ ਜਵਾਬ ਨਹੀਂ ਆ ਰਿਹਾ ਸੀ। ਇਸ ਕਰਕੇ ਉਹ ਅੱਖਾਂ ਬੰਦ ਕਰੀ ਬੈਠ ਰਿਹਾ ਸੀ। ਅਖੀਰ ਭਗਵਾਨ ਆਪ ਚੱਲ ਕੇ ਆਏ ਅਤੇ ਰਾਜੇ ਨੂੰ ਕਿਹਾ, ਰਾਜਨ, ਅੱਖਾਂ ਖੋਲ੍ਹ। ਰਾਜੇ ਨੇ ਪੁੱਛਿਆ, ਤੂੰ ਕੌਣ ਹੈ? ਭਗਵਾਨ: ਜਿਸ ਦੇ ਮਿਲਾਪ ਲਈ ਤੂੰ ਬੈਠਾ ਹਾਂ ਮੈਂ ਮੈਂ ਉਹੀ ਭਗਵਾਨ ਹਾਂ। ਰਾਜਾ: ਪਰੰਤੂ ਮੇਰੇ ਗੁਰੂ ਜੀ ਦਾ ਹੁਕਮ ਹੈ ਕਿ ਜਦ ਤੱਕ ਉਹ ਨਾ ਹੁਕਮ ਦੇਣ, ਅੱਖਾਂ ਨਹੀਂ ਖੋਲ੍ਹਣੀਆਂ। ਭਗਵਾਨ: ਉਹ ਤਾਂ ਠੱਗ ਸੀ, ਤੇਰਾ ਸਾਰਾ ਸਮਾਨ ਲੈ ਕੇ ਭੱਜ ਗਿਆ ਹੈ। ਰਾਜਾ: ਖ਼ਬਰਦਾਰ ਜੇ ਮੇਰੇ ਗੁਰੂ ਜੀ ਨੂੰ ਠੱਗ ਕਿਹਾ। ਠੱਗ ਤਾਂ ਤੂੰ ਹੈ ਜੋ ਲੁਕਿਆ ਫਿਰਦਾ ਹੈ। ਜਦੋਂ ਤੱਕ ਮੇਰੇ ਗੁਰੂ ਜੀ ਹੁਕਮ ਨਹੀਂ ਦੇਣਗੇ, ਉਦੋਂ ਤੱਕ ਮੈਂ ਅੱਖਾਂ ਨਹੀਂ ਖੋਲ੍ਹਾਂਗਾ। ਅਖੀਰ ਭਗਵਾਨ ਉਸ ਠੱਗ ਪਾਸ ਗਏ ਅਤੇ ਉਸ ਨੂੰ ਸਾਰੀ ਹਾਲਤ ਦੱਸੀ ਅਤੇ ਕਿਹਾ ਕਿ ਜਲਦੀ ਕਰ ਅਤੇ ਉਸ ਨੂੰ ਅੱਖਾਂ ਖੋਲ੍ਹਣ ਦਾ ਹੁਕਮ ਦੇ। ਠੱਗ ਭਗਵਾਨ ਦੇ ਨਾਲ ਚੱਲ ਪਿਆ ਅਤੇ ਰਾਜੇ ਨੂੰ ਕਿਹਾ ਕਿ ਅੱਖਾਂ ਖੋਲ੍ਹ। ਰਾਜੇ ਨੇ ਅੱਖਾਂ ਖੋਲ੍ਹੀਆਂ ਤਾਂ ਕੀ ਦੇਖਦਾ ਹੈ ਕਿ ਠੱਗ ਅਤੇ ਭਗਵਾਨ ਦੋਨੋਂ ਹੀ ਉਸ ਦੇ ਸਾਹਮਣੇ ਖੜ੍ਹੇ ਹਨ। ਰਾਜਾ ਉੱਠਿਆ ਤੇ ਸਭ ਤੋਂ ਪਹਿਲਾਂ ਉਸਨੇ ਠੱਗ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ ਤੇ ਫਿਰ ਆਪਣੇ ਗੁਰੂ। ਠੱਗ ਦੇ ਕਹਿਣ 'ਤੇ ਭਗਵਾਨ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ। ਇਹ ਇਹ ਸੀ ਉਸ ਰਾਜੇ ਦਾ ਅੰਧ ਵਿਸ਼ਵਾਸ। ਉਸ ਸਦਕਾ ਰਾਜੇ ਨੂੰ ਭਗਵਾਨ ਦੇ ਦਰਸ਼ਨ ਤਿੰਨ ਦਿਨਾਂ ਵਿੱਚ ਹੀ ਹੋ ਗਏ ਅਤੇ ਰਾਜੇ ਦੇ ਨਾਲ ਨਾਲ ਠੱਗ ਨੂੰ ਵੀ ਦਰਸ਼ਨ ਹੋ ਗਏ। ਗੁਰੂ ਅਧੂਰਾ ਸੀ, ਪਰੰਤੂ ਚੇਲਾ ਪੂਰਾ ਸੀ। ਆਪ ਵੀ ਤਰ ਗਿਆ ਤੇ ਗੁਰੂ ਨੂੰ ਵੀ ਤਾਰ ਦਿੱਤਾ। ਪਰੰਤੂ ਜਦੋਂ ਗੁਰੂ ਅਧੂਰਾ ਹੋਵੇ ਤਾਂ ਸਿਰ ਧੜ ਦੀ ਬਾਜੀ ਲੱਗ ਜਾਂਦੀ ਹੈ। ਜੇ ਗੁਰੂ ਪੂਰਾ ਹੋਵੇ ਤਾਂ ਮਿਹਨਤ ਥੋੜ੍ਹੀ ਅਤੇ ਫਲ ਬਹੁਤ ਜ਼ਿਆਦਾ ਮਿਲਦਾ ਹੈ। ਦੂਜੀ ਸਾਖੀ ਧੰਨੇ ਜੱਟ ਦੀ, ਜਿਸ 'ਤੇ ਗੁਰੂ ਸਾਹਿਬ ਨੇ ਵੀ ਮੋਹਰ ਲਾਈ ਹੈ। ਇਹ ਬਿਧ ਸੁਣ ਕੈ ਜੱਟ ਰੋ, ਉਠ ਭਗਤੀ ਲਾਗਾ। ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡਭਾਗਾ। ਸੋ ਧੰਨੇ ਜੱਟ ਨੇ ਪੱਥਰ ਸਾਹਮਣੇ ਅੰਧ ਵਿਸ਼ਵਾਸ ਰੱਖ ਕੇ ਰੋਟੀ ਖਾਣ ਲਈ ਅਰਦਾਸ ਕਰ ਦਿੱਤੀ ਅਤੇ ਭਗਵਾਨ ਨੇ ਪੱਥਰ ਵਿੱਚੋਂ ਪ੍ਰਗਟ ਹੋ ਕੇ ਪ੍ਰਸ਼ਾਦ ਛਕਿਆ ਤੇ ਧੰਨੇ ਦੇ ਅੰਧ ਵਿਸ਼ਵਾਸ ਸਦਕਾ ਧੰਨੇ ਦੇ ਗੁਰੂ ਪੰਡਿਤ ਤਰਲੋਚਨ ਨੂੰ ਵੀ ਭਗਵਾਨ ਦੇ ਦਰਸ਼ਨ ਹੋ ਗਏ। ਵਿਸਾਖੀ ਦੇ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਕਿਰਪਾਨ ਕੱਢ ਲਈ ਅਤੇ ਸਿਰ ਮੰਗੇ। ਜੋ ਸਮਝਦੇ ਸਨ ਕਿ ਸਾਡੇ ਦਿਮਾਗ ਬਹੁਤ ਵੱਡੇ ਹਨ, ਉਹ ਤਾਂ ਗੁਰੂ ਸਾਹਿਬ 'ਤੇ ਸ਼ੱਕ ਕਰਨ ਲੱਗੇ ਅਤੇ ਖਿਸਕ ਗਏ। ਪਰੰਤੂ ਜਿਨ੍ਹਾਂ ਨੂੰ ਗੁਰੂ ਸਾਹਿਬ 'ਤੇ ਅੰਧ ਵਿਸ਼ਵਾਸ ਸੀ, ਉਹ ਪੰਜ ਪਿਆਰੇ ਅਮਰ ਹੋ ਗਏ। ਉਹਨਾਂ ਦੇ ਨਾਂ ਗੁਰੂ ਸਾਹਿਬ ਦੇ ਨਾਲ ਅਰਦਾਸ ਵਿੱਚ ਸ਼ਾਮਲ ਹੋ ਗਏ, ਰਹਿੰਦੀ ਦੁਨੀਆ ਤੱਕ ਅਮਰ ਹੋ ਗਏ, ਜਦੋਂ ਕਿ ਗੁਰੂ ਸਾਹਿਬ 'ਤੇ ਸ਼ੱਕ ਕਰਨ ਵਾਲਿਆਂ ਨੂੰ ਅੱਜ ਵੀ ਸਾਰੇ ਘ੍ਰਿਣਾ ਕਰਦੇ ਹਨ। ਗੁਰੂ ਨਾਨਕ ਸਾਹਿਬ ਨੇ ਚੋਲਾ ਬਦਲਣ ਤੋਂ ਪਹਿਲਾਂ ਅੰਧ ਵਿਸ਼ਵਾਸ ਪਰਖਣ ਲਈ ਹੀ ਭਾਈ ਲਹਿਣਾ ਜੀ ਅਤੇ ਬਾਬਾ ਬੁੱਢਾ ਜੀ ਨੂੰ ਹੁਕਮ ਦਿੱਤਾ ਕਿ ਉਹ ਮੁਰਦਾ ਪਿਆ ਹੈ, ਜਾ ਕੇ ਖਾਓ। ਬਾਬਾ ਬੁੱਢਾ ਜੀ ਨੂੰ ਰਾਈ ਮਾਤਰ ਸ਼ੱਕ ਹੋ ਗਿਆ, ਉਹ ਪਿੱਛੇ ਰਹਿ ਗਏ, ਜਦੋਂ ਕਿ ਭਾਈ ਲਹਿਣਾ ਜੀ ਨੇ ਚੱਕ ਮਾਰਿਆ, ਉਹ ਗੁਰਗੱਦੀ ਦੇ ਮਾਲਕ ਬਣ ਗਏ। ਮੁਰਦਾ ਤਾਂ ਉੱਥੇ ਹੈ ਹੀ ਨਹੀਂ ਸੀ, ਇਹ ਤਾਂ ਪਰਚਾ ਸੀ। ਗੁਰੂ ਨਾਨਕ ਸਾਹਿਬ ਅੱਧੀ ਰਾਤ ਨੂੰ ਹੁਕਮ ਦਿੰਦੇ ਹਨ ਕਿ ਬਾਹਰ ਬੜੀ ਧੁੱਪ ਹੈ, ਸਾਡੇ ਬਸਤਰ ਧੋ ਕੇ ਸੁਕਾ ਲਿਆਵੋ। ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਗੁਰੂ ਸਾਹਿਬ ਦੇ ਸੁਪੁੱਤਰ ਗੁਰੂ ਸਾਹਿਬ ਦੀ ਸ਼ਾਨ ਦੇ ਉਲਟ ਬੋਲੇ, ਪਰੰਤੂ ਭਾਈ ਲਹਿਣਾ ਜੀ ਸੱਤ ਬਚਨ ਕਹਿ ਕੇ ਚਲੇ ਗਏ ਅਤੇ ਬਸਤਰ ਧੋ ਕੇ ਅਤੇ ਸੁਕਾ ਕੇ ਲੈ ਆਏ। ਹੈ ਨਾ ਫਿਰ ਅੰਧ ਵਿਸ਼ਵਾਸ ਦਾ ਬੇੜਾ ਪਾਰ, ਦੂਜੇ ਗੁਰੂ ਨਾਨਕ ਬਣ ਗਏ। ਤੀਜੇ ਪਾਤਸ਼ਾਹ ਆਪਣੇ ਦੋਨੋਂ ਪੁੱਤਰਾਂ ਅਤੇ ਦੋਨੋਂ ਜਵਾਈਆਂ ਨੂੰ ਵਾਰ-ਵਾਰ ਥੜ੍ਹੇ ਬਣਾਉਣ ਅਤੇ ਢਾਹੁਣ ਲਈ ਹੁਕਮ ਦੇ ਰਹੇ ਸਨ। ਸਾਰੇ ਗੁਰੂ ਸਾਹਿਬ ਦੀ ਵਡੇਰੀ ਉਮਰ 'ਤੇ ਸ਼ੱਕ ਕਰਨ ਲੱਗ ਪਏ, ਪਰੰਤੂ ਚੌਥੇ ਪਾਤਸ਼ਾਹ ਥੜਾ ਬਣਾਉਂਦੇ ਰਹੇ ਅਤੇ ਢਾਹੁੰਦੇ ਰਹੇ ਅਤੇ ਗੱਦੀ ਦੇ ਮਾਲਕ ਬਣ ਗਏ। ਸੋ ਗੱਲ ਤਾਂ ਹੈ ਸੋ ਗੱਲ ਤਾਂ ਨਿਬੜਦੀ ਹੈ ਅੰਧ ਵਿਸ਼ਵਾਸ 'ਤੇ। ਜਦ ਕਿਸੇ ਨੇ ਗੁਰੂ ਧਾਰਨ ਕਰ ਹੀ ਲਿਆ ਤਾਂ ਫਿਰ ਕੀ ਸ਼ੱਕ ਦੀ ਲੋੜ ਹੈ ਪੂਰਨ ਸਮਰਪਣ ਦੀ, ਚਤੁਰਾਈ ਦੀ। ਸਿਆਣਪਾਂ ਵਾਲੇ ਪਿੱਛੇ ਰਹਿ ਜਾਂਦੇ ਹਨ। ਚਤੁਰਾਈ ਨਾ ਚਤੁਰਭੁਜ ਪਾਈਐ। ਸਹਸ ਸਿਆਣਪਾ ਲੱਖ ਹੋਹਿ ਤਾ ਇਕ ਨਾ ਚੱਲੈ ਨਾਲ। ਸੰਜਮ ਸਹਸ ਸਿਆਣਪਾ ਪਿਆਰੇ ਇਕ ਨਾ ਚੱਲੀ ਨਾਲ। ਸਹਸ ਸਿਆਣਪ ਨਹਿ ਮਿਲੇ ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ ਰਾਮ। ਸ੍ਰੀ ਗੁਰੂ ਅਮਰਦਾਸ ਜੀ ਨੇ ਅੰਤਮ ਸਮੇਂ ਗੁਰਿਆਈ ਬਖਸ਼ਣ ਤੋਂ ਪਹਿਲਾਂ ਆਪਣੇ ਦੋਨਾਂ ਪੁੱਤਰਾਂ ਅਤੇ ਦੋਨਾਂ ਜਵਾਈਆਂ ਨੂੰ ਹੁਕਮ ਦਿੱਤਾ ਕਿ ਥੜ੍ਹੇ ਬਣਾਓ। ਸਾਰਿਆਂ ਨੇ ਹੀ ਥੜ੍ਹੇ ਬਣਾ ਦਿੱਤੇ। ਤੀਜੇ ਪਾਤਸ਼ਾਹ ਆਏ ਅਤੇ ਹੁਕਮ ਦਿੱਤਾ ਕਿ ਇਹ ਠੀਕ ਨਹੀਂ ਬਣੇ, ਦੁਬਾਰਾ ਬਣਾਓ। ਥੜ੍ਹੇ ਢਾਹ ਦਿੱਤੇ ਗਏ, ਫਿਰ ਬਣਾ ਦਿੱਤੇ ਗਏ। ਪਾਤਸ਼ਾਹ ਨੇ ਫਿਰ ਉਹੀ ਹੁਕਮ ਦਿੱਤਾ। ਸਿਵਾਏ ਚੌਥੇ ਪਾਤਸ਼ਾਹ ਨੇ ਸਾਰਿਆਂ ਤੋਂ ਹੀ ਬੁੜ-ਬੁੜ ਕਰਦਿਆਂ ਨੇ ਥੜ੍ਹੇ ਬਣਾ ਦਿੱਤੇ। ਪਾਤਸ਼ਾਹ ਨੇ ਫਿਰ ਉਹੀ ਹੁਕਮ ਦੇ ਦਿੱਤਾ। ਹੁਣ ਤਾਂ ਉਹਨਾਂ ਦਾ ਸਬਰ ਦਾ ਪਿਆਲਾ ਭਰ ਗਿਆ ਸੀ। ਉਹਨਾਂ ਨੇ ਗੁਰੂ ਸਾਹਿਬ ਦੀ ਸ਼ਾਨ ਵਿੱਚ ਭੱਦੇ ਲਫ਼ਜ਼ ਵਰਤੇ ਅਤੇ ਇੱਥੋਂ ਤੱਕ ਕਹਿ ਦਿੱਤਾ, ਸੁਣਦੇ ਸਾਂ ਕਿ ਸੱਤਰੀ ਬਹੱਤਰੀ ਅਕਲ ਮਾਰੀ ਜਾਂਦੀ ਹੈ, ਪਰ ਅੱਜ ਤਾਂ ਅੱਖੀਂ ਦੇਖ ਲਈ। ਤੀਜੇ ਪਾਤਸ਼ਾਹ ਦੀ ਉਮਰ ਉਸ ਵੇਲੇ ਇੱਕ ਸੌ ਪੰਜ ਸਾਲ ਦੀ ਸੀ। ਤੀਜੇ ਪਾਤਸ਼ਾਹ ਨੇ ਇਸ ਤਰ੍ਹਾਂ ਗੁਰਿਆਈ ਚੌਥੇ ਪਾਤਸ਼ਾਹ ਨੂੰ ਬਖਸ਼ ਦਿੱਤੀ। ਜੋ ਸੇਵਾ ਵੀ ਕਰਦਾ ਹੈ ਅਤੇ ਸਲਾਮ ਜਵਾਬ ਵੀ ਕਰਦਾ ਹੈ, ਉਸ ਦੀ ਸੇਵਾ ਕਿਸੇ ਅਰਥ ਨਹੀਂ ਪੈਂਦੀ। ਚਾਕਰ ਲੱਗੈ ਚਾਕਰੀ ਨਾਲੇ ਗਰਬ ਗਰਬਵਾਦ। ਗੱਲਾਂ ਕਰੇ ਘਨੇਰੀਆ ਖਸਮ ਨਾ ਪਾਏ ਸਾਦ। ਸਲਾਮ ਜਵਾਬ ਦੋਵੈ ਕਰੇ ਮੁੰਢਹੁ ਘੁੱਥਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।